ਇਹ ਆਇਆ ਆਪਣੇ ਕੋਲੇ ਮਿੱਤਰੋ ਪ੍ਰੀਤ 6049। ਇਹ ਟਰੈਕਟਰ ਨੂੰ ਆਪਾਂ ਫੁੱਲ ਮੋਡੀਫਾਈ ਕਰਨਾ ਵੀ ਫੁੱਲ ਮਤਲਬ ਫੁੱਲ, ਜਿੰਨਾ ਵੀ ਇਹਦੇ ਸਮਾਨ ਲੱਗ ਸਕਦਾ ਹੋਇਆ ਓਨਾ ਹੀ। ਅੱਜ ਦੀ ਇਹਦੀ ਕੰਡੀਸ਼ਨ ਚੈੱਕ ਕਰ ਲਓ ਤੇ ਜਿਵੇਂ ਜਿਵੇਂ ਆਪਾਂ ਇਹਨੂੰ ਤਿਆਰ ਕਰਾਂਗੇ ਉਵੇਂ ਉਵੇਂ ਵੀਡੀਓ ਬਣਦੀ ਰਹੂਗੀ। ਇੱਕੋ ਹੀ ਵੀਡੀਓ ਪਾ ਦਾਂਗੇ ਲਾਸਟ ਤੇ ਬਣਾ ਕੇ, ਜਦੋਂ ਇਹ ਫੁੱਲ ਤਿਆਰ ਹੋ ਗਿਆ। ਸਾਰਾ ਸਮਾਨ ਲਾਤਾ ਤੇ ਹੁਣ ਅਗਲੀ ਤਿਆਰੀ ਕਰਤੀ ਸਟਾਰਟ। ਕੁਆਂਟਲ ਦੀ ਤਾਂ ਛਤਰੀ ਲਾਈ ਐ ਇਹਦੇ ਤੋਂ, ਛਤਰੀ ਵਾਲੇ ਬਾਹਲੇ ਵੱਟ ਕੱਢੇ ਹੋਏ ਸੀ। ਆਹ ਵੇਖੋ, ਸਾਰੇ ਨਟ ਨੋਟ ਸਭ ਕੁਝ ਨਵਾਂ।
ਸਾਰਾ ਕੁਝ ਆਹ ਬੰਦੇ ਨੇ ਕੀਤਾ।
ਹਾਂਜੀ, ਇਹ ਉਹੀ ਪ੍ਰੀਤ ਹੈ, ਹੌਲੀ ਹੌਲੀ ਅੱਗੇ ਪ੍ਰੋਸੈਸ 'ਚ ਚੱਲੀ ਜਾਂਦਾ। ਆਪਾਂ ਵੀਡੀਓ ਕੁਛ ਕੁਛ ਦਿਨ ਰੁਕ ਕੇ ਬਣਾਈ ਜਾਂਦੇ ਆ। ਇਹ ਦੇਖੋ, ਇਹਦੇ ਆਪਦੇ ਸਟਿੱਕਰ ਸਾਰੇ ਗਾਇਬ ਕਰਤੇ ਤੇ ਇਹ ਬਣਾਦਾ ਡਿਫੈਂਡਰ ਲੈਂਡ ਰੋਵਰ। ਆਹ ਮਡਗਾੜਾਂ ਤੇ ਲਾ ਦੇ ਹੈ, ਆ ਉਧਰ ਲਾ ਦੇ ਅੰਕਲ ਬੰਨੀ। ਹੁਣ ਇਹਦੇ ਐਂਟੀ ਇੰਡੀਕੇਟਰਾਂ ਦਾ ਕੰਮ ਕਰਾਉਣੇ ਆ ਤੇ ਉਸ ਤੋਂ ਬਾਅਦ ਦੀ ਵੀਡੀਓ ਵੀ ਐਡ ਕਰ ਦਾਂਗੇ। ਤੇ ਡਿਫੈਂਡਰ ਬਣਾਤਾ ਟਰੈਕਟਰ ਤੋਂ ਹੈ ਆ, ਅੱਧਾ ਜੌਂਡੀਅਰ ਮਿਕਸ ਕਰਤਾ ਇਹਦੇ 'ਚ, ਖੇਤੋਂ ਮੇ ਵਾਹੀ ਕਰੇ।
ਜੋਟੋ ਹੈ ਜੋਟੋ। ਜੌਨ ਡੀਅਰ ਔਰ ਲੋਗੋ।
ਇਹ ਸਾਰੇ ਟਰੈਕਟਰਾਂ ਦੇ ਲੋਗੋ ਲਾਉਣੇ ਆ ਇੱਥੇ।
ਜੌਨ ਡੀਅਰ, ਜੌਨ ਡੀਅਰ ਕਰਾ ਦੇ।
ਇਹ ਆ ਗਏ ਇਹਦੇ ਟਾਇਰ, ਰਿਮਾਂ ਦੇ ਵਿੱਚੋਂ ਵੀ ਇੰਜਨ ਦੇ ਨਾਲ ਸ਼ੋਅ ਦੇ ਨਾਲ ਦਾ ਰੰਗ ਕਰਤਾ। ਬਾਕੀ 1016 ਵਾਲੇ ਟਾਇਰ ਆ ਇਹ ਸਾਈਜ਼। ਟਰੈਕਟਰ ਪੂਰਾ ਐਨ ਬੰਬ ਬੁਲਾ ਦੇਣੀ ਆਪਾਂ, ਮੂੰਹੋਂ ਬੋਲਣ ਲਾ ਦੇਣਾ ਵੀ ਟਰੈਕਟਰ ਤਿਆਰ ਕਰਿਆ। ਇਹ ਇਹਦਾ ਡੈਕ ਤਿਆਰ ਹੋਈ ਜਾਂਦਾ। ਇਹ ਦੇਖੋ, ਦੂਸਰੇ ਨਿਉਣ ਲਾ ਕੇ ਬਿਨਾਂ ਜਾਲੀਆਂ ਵਾਲੇ ਤੇ ਜਾਲੀਆਂ ਜੁਲੀਆਂ ਦੇਖੋ ਪੂਰੀਆਂ ਘੈਂਟ। ਬਾਕੀ ਲੱਗੇ ਬਾਅਦ ਇਹਨੂੰ ਹੋਰ ਸਾਫ਼ ਸਫਾਈ ਹੋ ਜੂਗੀ। ਤੇ ਬਾਕੀ ਇਹਦਾ ਬੰਪਰ ਹੋਈ ਜਾਂਦਾ ਤਿਆਰ, ਉਹ ਵੀ ਦਿਖਾਉਣੇ ਆ। ਮੈਟੈਲਿਕ ਪੇਂਟ 'ਚ ਕੀਤਾ ਤਿਆਰ ਆਪਾਂ। ਰੁਕ ਜੀ ਪੇਂਟਰਾ, ਰੁਕ ਜੀ, ਉੱਤੇ ਨਾ ਪਾ ਦੀ। ਇਹ ਇਹਦਾ ਬੰਪਰ ਹੈ, ਕੁਆਲਿਟੀ ਦੇਖੋ। ਸਟਿੱਕਰਿੰਗ ਵਾਲਾ ਸਾਰਾ ਕੰਮ ਹੋ ਗਿਆ ਦਿੱਲੀ ਵਾਲੇ ਟਰੈਕਟਰ ਤੇ। ਪ੍ਰੀਤ ਤੋਂ ਬਣਾਤਾ ਡਿਫੈਂਡਰ, ਡਿਫੈਂਡਰ ਟਰੈਕਟਰ ਤਿਆਰ ਹੋਈ ਜਾਂਦਾ ਇਹ। ਤੇ ਇਹਦੇ ਆਹ ਰਿਮ ਮਾਰੇ ਬਾਹਰ, ਟਾਇਰ ਵੀ ਬਾਹਰ, ਤੇ ਇਹਦੇ ਚੜਾਤਾ 1016 ਸਾਈਜ਼, ਇੱਕ ਲਾਤਾ ਇਹਦੇ ਘੋੜਾ ਬੰਪਰ ਮੈਟੈਲਿਕ ਪੇਂਟ ਵਾਲਾ।
ਤੇ ਆਹ ਸਾਹਮਣੇ ਲਾਤੇ ਰੂਟਸ ਦੇ ਓਰੀਜਨਲ ਹਾਰਨ, ਤੇ ਇੱਕ ਇਹਦੇ LED ਟੂਪਾਂ ਪਾਤੀਆਂ ਵਿੱਚ ਫੁੱਲ, ਜਿਹੜੀਆਂ ਚਿੱਟੇ ਜਾਣ ਵਾਲੀਆਂ ਹੁੰਦੀਆਂ। ਫੁੱਲ ਸਿਰਾ ਕੰਮ ਕੀਤਾ ਜਿੰਨਾ ਵੀ ਕੀਤਾ, ਇੱਕ ਇੱਕ ਚੀਜ਼ ਜੈਨੂਅਨ। ਮਗਰਾੜਾਂ ਤੇ ਇੰਡੀਕੇਟਰ ਲਾਤੇ ਫਾਰਮ ਟਰੈਕ ਵਾਲੇ।
ਚੱਲ
ਤੇ ਬਾਕੀ ਹਜੇ ਚੱਲੀ ਜਾਂਦਾ ਕਾਰੋਬਾਰ। ਜਦੋਂ ਸਾਰੇ ਕੰਮ ਹੋ ਜਾਣ ਨਾ ਸੌਖੇ, ਫਿਰ ਕੀ ਅੜ ਜਾਂਦਾ?
ਔਖੇ ਕੰਮ।
ਕੀ ਅੜ ਜਾਂਦਾ? ਸਟੀਅਰਿੰਗ।
ਸਟੀਅਰਿੰਗ, ਹਾਂ। ਉਹ ਜਿਵੇਂ ਸੋਨਾਲੀਕਾ ਸਾਰਾ ਤਿਆਰ ਕਰ ਲਿਆ ਸੀਗਾ, ਉਹਦਾ ਵੀ ਸਟੀਅਰਿੰਗ ਅੜ ਗਿਆ ਸੀਗਾ, ਇਹਦਾ ਫੇਰ ਅੜ ਗਿਆ।
ਹੁਣ ਵੇਖ ਤੂੰ, ਗ੍ਰਾਈਂਡਰ ਨਾਲ ਵੱਢ ਕੇ ਕੱਢ ਰਿਹਾ ਕਰਨਾ।
ਉਹ ਨਹੀਂ ਕਹਿੰਦੇ ਪੈਂਦਾ ਪੈਂਦਾ ਪੈ ਜਾਂਦਾ ਫਰਕ ਸੋਹਣਿਆ ਵੀ, ਉਹ ਸੱਚੀ ਪੈ ਗਈ।
ਆਹ ਦੇਖ, ਹੋਈ ਜਾਂਦਾ ਤਿਆਰ, ਫਾਈਬਰ ਲੱਗ ਗਈ, ਡੈਕ ਰਹਿ ਗਿਆ, ਬੰਪਰ ਲੱਗ ਗਿਆ, ਟਾਇਰ ਬਦਲਤੇ, ਬੰਪਰ ਲੱਗ ਗਿਆ, ਬੰਪਰ ਦੇ ਅੱਗੇ ਹਾਰਨ ਲੱਗ ਗਏ, ਸਟੀਅਰਿੰਗ ਅੜਿਆ ਪਿਆ, ਸਲਾਂਸਰ ਖੋਲਤਾ, ਚੜ੍ਹਦੀ ਕਲਾ। ਲਗਭਗ ਲਗਭਗ ਸਾਰਾ ਟਰੈਕਟਰ ਹੋ ਗਿਆ ਤਿਆਰ, ਤੇ ਬਸ ਇਹਦੇ ਇੱਕ ਤਾਂ ਮਾੜੀ ਮੋਟੀ ਡੈਂਟਿੰਗ ਪੈਂਟਿੰਗ ਟੱਚਿੰਗ ਰਹਿ ਗਈ। ਉਹ ਲੱਗਿਆ ਪਿਆ ਆਪਣਾ ਪੇਂਟਰ, ਦਵਾਨਾ ਪੇਂਟਰ ਸਾਡਾ। ਬਾਕੀ ਤਿਆਰ ਆ ਸਾਡੇ ਬੰਨੀਓ। ਟਾਇਰ ਵੀ ਪੈ ਗਏ, ਪਿੱਛੇ ਸਪਿਨਰ ਪੈ ਗਏ। ਸਪਿਨਰ ਬਹੁਤ ਸੋਹਣੇ ਬਣੇ ਆ। ਘੁਮਾ ਕੇ ਆ ਜਾ। ਇਹ ਛਤਰੀ ਲਾਤੀ ਇਹਦੇ, ਕਰਾਊਨ। ਆ ਦੇਖ ਸਪਿਨਰ, ਉਹਦਾ ਪੰਜਾਬ ਹੀ ਘੁਮਾਤਾ। ਸਾਰੀ ਚਲਾ ਦੀ ਲਾਈਟਾਂ ਲੂਟਾਂ ਸਭ, ਡੈਕ ਵੀ ਚਲਾਤਾ। ਲਓ ਵੀ ਫਾਈਨਲ ਅੱਜ ਹੋ ਹੀ ਗਿਆ ਪ੍ਰੀਤ ਤਿਆਰ, ਦਿੱਲੀ ਵਾਲਾ ਸਾਰਾ। ਹੁਣ ਐਨ ਤਿਆਰ ਬਰ ਤਿਆਰ ਆ। ਦੇਖੋ ਇਹਦੀ ਲੁੱਕ। ਇਹਦੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਬਣਾਈ ਹੈ ਵੀ ਜਿੱਦਣ ਇਹ ਆਇਆ ਸੀ ਉਵੇਂ ਕਿਵੇਂ ਦਾ ਸੀ ਤੇ ਅੱਜ ਇਹ ਕਿਵੇਂ ਦਾ ਹੋ ਗਿਆ। ਪਿਛਲੇ ਪਾਸੇ ਵੀ ਦੇਖੋ, ਇਹ ਗੁਰੂ ਘਰ ਨਾਲ ਤੇ ਗੁਰੂਆਂ ਨਾਲ ਜੁੜੇ ਹੋਏ ਬੰਦੇ ਆ ਜਿਨ੍ਹਾਂ ਦਾ ਟਰੈਕਟਰ ਹੈ।
ਉਹ ਇਹਦਾ ਸੀ ਦਿਨ ਵੇਲੇ ਰਿਵਿਊ ਤੇ ਹੁਣ ਹਨੇਰੇ ਜੇ ਪਏ ਤਾਂ ਹੁਣ ਇਹਦੀਆਂ ਲਾਈਟਾਂ ਚੰਗੀ ਤਰ੍ਹਾਂ ਸਾਫ਼ ਦਿਸਣਗੀਆਂ ਵੀ ਕੀ ਕੀ ਇਹਦੇ ਵਰਕ ਕੀਤਾ ਤੇ ਕੀ ਕੀ ਨਹੀਂ। ਇਹ ਦੇਖੋ ਫਾਈਬਰ ਛਤਰੀ, ਫਾਈਬਰ ਛਤਰੀ ਸਾਰੀ ਪਲੇਟਾਂ ਵਾਲੀ, ਸਾਈਡ ਵਾਲੇ ਡੰਡੇ ਵੀ ਦੇਖੋ ਤੁਸੀਂ ਕਿੰਨੇ ਵਧੀਆ ਬਣਾਏ ਆ। ਇਹ ਆ ਗਏ ਸਪਿਨਰ, ਸਾਰੀ ਫਾਈਬਰ ਛਤਰੀ ਪਲੇਟਾਂ ਵਾਲੀ। ਟਰੈਕਟਰ ਤਾਂ ਹੋ ਗਿਆ ਸੀ ਕੱਲ੍ਹ ਹੀ ਤਿਆਰ ਤੇ ਫਿਰ ਦਿੱਲੀ ਵਾਲੇ ਬਾਈ ਕਹਿੰਦੇ ਇਹਦੇ ਥੋੜੀ ਜਿਹੀ ਇੱਕ ਚੀਜ਼ ਹੋਰ ਲਾ ਕੇ ਦਿਓ। ਆਹ ਦੇਖੋ ਸਾਹਮਣੇ ਚੱਲਦੀ, ਅੱਜ ਇਹ ਸਕਰੀਨ ਲਾ ਕੇ ਦਿੱਤੀ ਆ, ਹੁਣ ਜਮਾ ਓਕੇ ਦੀ ਰਿਪੋਰਟ ਕਰਤਾ।